ਹੁਣ ਤੱਕ ਮਿਲੇ ਅੰਕੜਿਆਂ ਅਨੁਸਾਰ 786 ਪਾਕਿਸਤਾਨੀ ਅਟਾਰੀ ਵਾਹਗਾ ਬਾਰਡਰ ਰਾਹੀਂ ਭਾਰਤ ਛੱਡ ਚੁੱਕੇ ਨੇ। ਇਹਨਾਂ ਵਿੱਚੋਂ ਸਭ ਤੋਂ ਵੱਧ ਜੰਮੂ ਕਸ਼ਮੀਰ ਤੋਂ ਨੇ। ਭਾਵੇਂ ਗੈਰ ਕਾਨੂੰਨੀ ਤੌਰ ਤੇ ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀਆਂ ਤੇ ਵੀਜ਼ਾ ਰੱਦ ਹੋਣ ਮਗਰੋਂ ਪਾਕਿਸਤਾਨ ਪਰਤਣ ਦੀ ਤਰੀਕ 29 ਅਪ੍ਰੈਲ ਸੀ, ਪਰ ਅੱਜ ਵੀ ਵੱਡੀ ਗਿਣਤੀ ਵਿੱਚ ਲੋਕ ਅਟਾਰੀ ਵਾਹਗਾ ਬਾਰਡਰ ਰਾਹੀਂ ਭਾਰਤ ਤੋਂ ਰਵਾਨਾ ਹੋਣ ਲਈ ਉੱਥੇ ਪੁੱਜੇ ਹੋਏ ਨੇ। ਇਸ ਦੌਰਾਨ ਪਾਕਿਸਤਾਨ ਦੇ 4 ਡਿਪਲੋਮੈਟਾਂ ਨੂੰ ਵੀ ਅਟਾਰੀ ਵਾਹਗਾ ਸਰਹੱਦ ਰਸਤੇ ਪਾਕਿਸਤਾਨ ਰਵਾਨਾ ਕਰ ਦਿੱਤਾ ਗਿਆ ਹੈ। ਭਾਰਤ ਦੀ ਰਾਜਧਾਨੀ ਦਿੱਲੀ ਵਿਖੇ ਪਾਕਿਸਤਾਨ ਹਾਈ ਕਮਿਸ਼ਨ ਦੇ 22 ਅਧਿਕਾਰੀ ਤਾਇਨਾਤ ਸਨ। ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਵਿੱਚ ਹੋਈ ਘਟਨਾ ਤੋਂ ਬਾਅਦ ਕੁਝ ਡਿਪਲੋਮੈਟ ਪਹਿਲਾਂ ਹੀ ਪਾਕਿਸਤਾਨ ਰਵਾਨਾ ਹੋ ਗਏ ਸੀ। ਇਸ ਮੌਕੇ ਇੰਟੀਗ੍ਰੇਟਿਡ ਚੈੱਕ ਪੋਸਟ ਅਟਾਰੀ ਦੇ ਮੁੱਖ ਦੁਆਰ ਅੱਗੇ ਪਾਕਿਸਤਾਨ ਜਾਣ ਵਾਲੇ ਯਾਤਰੀਆਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਸਨ, ਜਿਸ ਕਾਰਨ ਪਾਕਿਸਤਾਨੀ ਡਿਪਲੋਮੈਟ ਨੂੰ ਵਾਰੀ ਦਾ ਇੰਤਜ਼ਾਰ ਕਰਨਾ ਪਿਆ। ਇਸ ਮੌਕੇ ਸਾਡੇ ਸਹਿਯੋਗੀ ਗੁਰਮੀਤ ਸਿੰਘ ਨੇ ਅਟਾਰੀ ਬਾਰਡਰ ਤੇ ਮੌਕੇ ਦਾ ਜਾਇਜ਼ਾ ਲਿਆ।
ਅਸੀਂ ਇਸ ਸਮੇਂ ਅਟਾਰੀ ਵਾਹਗਾ ਸਰਹੱਦ ਤੇ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਸਵੇਰ ਤੋਂ ਹੀ ਪਾਕਿਸਤਾਨੀ ਨਾਗਰਿਕਾਂ ਨੂੰ ਲੈ ਕੇ ਆਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਪਾਕਿਸਤਾਨੀ ਨਾਗਰਿਕਾਂ ਦੀ ਡੀਪੋਰਟੇਸ਼ਨ ਦੀ ਪ੍ਰੋਸੈਸ ਸ਼ੁਰੂ ਕੀਤੀ ਗਈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਉਨੇ ਆ ਇੰਟੀਗ੍ਰੇਟਿਡ ਚੈੱਕ ਪੋਸਟ ਦੀ, ਜਿੱਥੇ ਕਿ ਪਾਕਿਸਤਾਨੀ ਨਾਗਰਿਕਾਂ ਨੂੰ ਲੈ ਕੇ ਆਇਆ ਗਿਆ ਤੇ ਉਹਨਾਂ ਦੀ ਇਮੀਗ੍ਰੇਸ਼ਨ ਦੀ ਪ੍ਰਕਿਰਿਆ ਕੀਤੀ ਗਈ। ਇਹ ਸਾਹਮਣੇ, ਬਿਲਕੁਲ ਸਾਹਮਣੇ ਨੀਲਾ ਬੋਰਡ ਤੁਸੀਂ ਵੇਖ ਰਹੇ ਹੋ, ਇਸ ਤੋਂ ਖੱਬੇ ਪਾਸੇ ਜੇ ਅਸੀਂ ਜਾਈਏ ਤਾਂ ਉੱਥੇ ਇੰਟੀਗ੍ਰੇਟਿਡ ਚੈੱਕ ਪੋਸਟ ਹੈ, ਜਿੱਥੇ ਵੱਡੇ ਪੱਧਰ ਤੇ ਅੱਜ ਪਾਕਿਸਤਾਨੀ ਨਾਗਰਿਕਾਂ ਨੂੰ ਜੰਮੂ ਕਸ਼ਮੀਰ ਤੋਂ ਲੈ ਕੇ ਆਂਦਾ ਗਿਆ, ਜੰਮੂ ਰੀਜਨ ਤੇ ਨਾਲ ਹੀ ਕਸ਼ਮੀਰ ਰੀਜਨ ਤੋਂ ਲੈ ਕੇ ਆਂਦਾ ਗਿਆ। ਤਕਰੀਬਨ 15 ਤੋਂ ਲੈ ਕੇ 16 ਗੱਡੀਆਂ, ਜਿਸ ਦੇ ਵਿੱਚ ਬੱਸਾਂ ਸਨ, ਮਿਨੀ ਬੱਸਾਂ ਸਨ, ਕਾਰਾਂ ਸਨ, ਉਸ ਦੇ ਵਿੱਚ ਪੁਲਿਸ ਦੇ ਅਧਿਕਾਰੀ ਅਤੇ ਪੁਲਿਸ ਦੇ ਜਿਹੜੇ ਜਵਾਨ ਸਨ ਉਹ ਲੈ ਕੇ ਪਾਕਿਸਤਾਨੀ ਨਾਗਰਿਕਾਂ ਨੂੰ ਪਹੁੰਚੇ ਤੇ ਅੱਜ ਉਹਨਾਂ ਦੀ ਡਿਪੋਰਟੇਸ਼ਨ ਦੀ ਜਿਹੜੀ ਪ੍ਰਕਿਰਿਆ ਹੈ ਉਹ 30 ਅਪ੍ਰੈਲ ਨੂੰ ਕਰਵਾਈ ਗਈ ਤੇ ਉਹਨਾਂ ਨੂੰ ਪਾਕਿਸਤਾਨ ਦੇ ਲਈ ਰਵਾਨਾ ਕੀਤਾ ਗਿਆ। ਹਾਲਾਂਕਿ ਉਹਨਾਂ ਦੇ ਵਿੱਚ ਕਈ ਲੋਕ ਅਜਿਹੇ ਸਨ ਜਿਹੜੇ ਕਿ ਪਾਕਿਸਤਾਨ ਨਹੀਂ ਜਾਣਾ ਚਾਹੁੰਦੇ ਸਨ। ਇਸ ਤੋਂ ਪਹਿਲਾਂ ਜਿਹੜੀ 29 ਅਪ੍ਰੈਲ ਦੀ ਤਸਵੀਰ ਸੀ ਜਾਂ ਇਸ ਤੋਂ ਪੁਰਾਣੀ ਤਸਵੀਰ ਸੀ, ਉਹ ਬਿਲਕੁਲ ਵੱਖਰੀ ਸੀ। ਉਸ ਦੇ ਵਿੱਚ ਵੱਖੋ ਵੱਖ ਸੂਬਿਆਂ ਤੋਂ ਲੋਕ ਆ ਰਹੇ ਸਨ, ਮਗਰ 30 ਅਪ੍ਰੈਲ ਨੂੰ ਜਿਹੜੇ ਲੋਕ ਇੱਥੇ ਪਹੁੰਚੇ ਉਹ ਸਾਰੇ ਉਹ ਲੋਕ ਸਨ ਜਿਹਦੇ ਵਿੱਚ ਇੱਕ ਤਾਂ ਇਲੀਗਲ ਸਟੇ, ਜਿਹੜੇ ਓਵਰ ਸਟੇ ਕਰ ਰਹੇ ਸਨ ਤੇ ਇਸ ਦੇ ਨਾਲ ਹੀ ਜਿਨ੍ਹਾਂ ਨੂੰ ਪੁਲਿਸ ਵਾਲੇ ਫੜ ਕੇ ਲਿਆਏ ਸਨ ਡੀਪੋਰਟ ਕਰਨ ਦੇ ਵਾਸਤੇ। ਇਸ ਦੇ ਨਾਲ ਹੀ ਕੁਝ ਲੋਕ ਅਜਿਹੇ ਵੱਖੋ ਵੱਖ ਸੂਬਿਆਂ ਤੋਂ ਪਹੁੰਚੇ ਜਿਹੜੇ ਕਿ ਓਵਰਸਟੇ ਦੇ ਕਾਰਨ ਕਿਸੇ ਵੀ ਤਰ੍ਹਾਂ ਦਾ ਲੀਗਲ ਐਕਸ਼ਨ ਨਹੀਂ ਚਾਹੁੰਦੇ ਸਨ, ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਨਹੀਂ ਚਾਹੁੰਦੇ ਸਨ। ਇਸ ਕਰਕੇ ਅੱਜ ਉਹ ਲੋਕ ਸਰਹੱਦ ਪਾਰ ਕਰਦੇ ਵਿਖਾਈ ਦਿੱਤੇ ਤੇ ਇਮੀਗ੍ਰੇਸ਼ਨ ਪਾਰ ਕਰਨ ਤੋਂ ਬਾਅਦ ਉਹਨਾਂ ਦਾ ਪਾਕਿਸਤਾਨ ਵਾਲੇ ਪਾਸੇ ਇਮੀਗ੍ਰੇਸ਼ਨ ਕੀਤਾ ਗਿਆ ਤੇ ਉਹਨਾਂ ਨੂੰ ਉਹਨਾਂ ਦੇ ਵਾਪਸ ਉਹਨਾਂ ਦੀ ਜਿਹੜੀ ਹੋਮਲੈਂਡ ਹੈ ਪਾਕਿਸਤਾਨ, ਉੱਥੇ ਭੇਜ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਸਾਰੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੈ ਉਹ ਤੁਹਾਨੂੰ ਦੱਸ ਦਈਏ ਕਿ 24 ਅਪ੍ਰੈਲ ਤੋਂ ਚੱਲ ਰਹੀ ਹੈ ਤੇ ਜਿੰਨੇ ਵੀ ਲੋਕ ਇਮੀਗ੍ਰੇਸ਼ਨ ਕਰਵਾਉਣ ਦੇ ਲਈ ਅਟਾਰੀ ਸਰਹੱਦ ਤੇ ਇੰਟੀਗ੍ਰੇਟਿਡ ਚੈੱਕ ਪੋਸਟ ਤੇ ਪਹੁੰਚਦੇ ਨੇ, ਉਹਨਾਂ ਨੂੰ ਤਕਰੀਬਨ ਤਕਰੀਬਨ 2 ਵਜੇ ਤੱਕ ਇਹ ਪ੍ਰਕਿਰਿਆ ਨੂੰ ਪੂਰਾ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਜਿਹੜੇ ਲੋਕ ਪਾਕਿਸਤਾਨ ਵਾਲੇ ਪਾਸਿਓਂ ਭਾਰਤੀ ਵਾਪਸ ਪਰਤਦੇ ਨੇ। ਮਗਰ 30 ਅਪ੍ਰੈਲ ਨੂੰ ਤਸਵੀਰ ਥੋੜੀ ਵੱਖਰੀ ਦਿਖਾਈ ਦਿੱਤੀ, ਕਿਉਂਕਿ ਲੋਕਾਂ ਦਾ ਆਉਣਾ ਬਹੁਤ ਵੱਡੇ ਪੱਧਰ ਤੇ ਜਾਰੀ ਸੀ, ਪਾਕਿਸਤਾਨੀ ਨਾਗਰਿਕਾਂ ਦੀ ਸੰਖਿਆ ਵੱਧ ਸੀ ਤੇ ਇਸ ਕਰਕੇ ਜਿਹੜੀ ਡਿਪੋਰਟੇਸ਼ਨ ਦੀ ਪ੍ਰੋਸੈਸ ਹੈ, ਇਮੀਗ੍ਰੇਸ਼ਨ ਦੀ ਪ੍ਰੋਸੈਸ ਹੈ, ਉਹ ਤਕਰੀਬਨ 4 ਵਜੇ ਅਤੇ ਇਸ ਤੋਂ ਬਾਅਦ ਤੱਕ ਵੀ ਚਲਦੀ ਰਹੀ। ਕੈਮਰਾ ਪਰਸਨ ਰਣਜੀਤ ਸਿੰਘ ਦੇ ਨਾਲ ਗੁਰਮੀਤ ਸਿੰਘ, ਅਟਾਰੀ ਵਾਹਗਾ ਸਰਹੱਦ, ਪੰਜਾਬ।